ਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਗੁਰਬਰਨ ਸਿੰਘ, ਆਜ਼ਾਦ ਕੈਂਡੀਡੇਟ ਲੋਕ ਸਭਾ ਬਠਿੰਡਾ ਤੋਂ। ਅੱਜ ਆਪਾਂ ਵਾਤਾਵਰਨ ਤੇ ਸਾਫ ਸਫਾਈ ਦੇ ਮੁੱਦੇ ਤੇ ਗੱਲ ਕਰਾਂਗੇ, ਜਿਹੜਾ ਕਿ ਮਾਨਸਾ ਬਠਿੰਡੇ ਦੇ ਵਿੱਚ ਕਾਫੀ ਬੁਰਾ ਹਾਲ ਹੈ ਉੱਥੇ ਵਾਤਾਵਰਨ ਦਾ ਜਾਂ ਸਾਫ ਸਫਾਈ ਦਾ। ਉਹ ਮੁੱਦੇ ਨੂੰ ਮਤਲਬ ਇੱਕ ਸੀਰੀਅਸ ਨੋਟ ਦੇ ਉੱਤੇ ਲੈਣਾ ਬੜਾ ਜ਼ਰੂਰੀ ਹੈ। ਜਿਵੇਂ ਫਾਰ ਐਗਜ਼ਾਮਪਲ ਤੁਸੀਂ ਬਠਿੰਡੇ ਦੇ ਵਿੱਚ ਆਪਾਂ ਕਹਿੰਦੇ ਵੀ ਡਿਵੈਲਪਮੈਂਟ ਹੋਈ ਹੈ, ਪਰ ਉੱਥੇ ਅਗਰ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਸਾਫ ਸਫਾਈ ਦੀ ਗੱਲ ਦੇਖੋ ਤਾਂ ਉੱਥੇ ਕਾਫੀ ਮਤਲਬ ਰੋਡਸ ਜਾਂ ਕੋਈ ਆਲੇ ਦੁਆਲੇ ਜਾਂ ਬੱਸ ਸਟੈਂਡ, ਉੱਥੇ ਕੋਈ ਸਾਫ ਸਫਾਈ ਕੋਈ ਐਦਾਂ ਮੈਨੂੰ ਦਿਖੀ ਨਹੀਂ ਗੀ ਜੋ ਉੱਥੇ ਰੈਗੂਲਰਲੀ ਜਾਂ ਕੰਟੀਨਿਊ ਸਾਫ ਸਫਾਈ ਹੁੰਦੀ ਹੋਵੇ। ਤਾਂ ਉਹਦੇ 'ਤੇ ਬੜੇ ਧਿਆਨ ਦੇਣ ਦੀ ਜ਼ਰੂਰਤ ਹੈ। ਅਤੇ ਇੱਦਾਂ ਹੀ ਮਤਲਬ ਹੋਰ ਬੱਸ ਸਟੈਂਡਾਂ 'ਤੇ, ਮਾਨਸਾ, ਭੀਖੀ ਜਾਂ ਹੋਰ ਜੋ ਬੱਸ ਸਟੈਂਡ ਨੇ ਕਸਬਿਆਂ ਦੇ, ਉੱਥੇ ਕੋਈ ਸਾਫ ਸਫਾਈ ਦਾ ਕੋਈ ਬਾਹਲਾ ਵੱਡਾ ਪ੍ਰਬੰਧ ਮੈਨੂੰ ਦਿਖਿਆ ਨਹੀਂ। ਉਹਦੇ ਉੱਤੇ ਬੜਾ ਜ਼ਰੂਰੀ ਹੈ। ਸਪੈਸ਼ਲੀ ਬਾਥਰੂਮਾਂ ਦੀ ਕਲੀਨਿੰਗ ਦੇ ਵਿੱਚ ਕੋਈ ਬਾਹਲਾ ਧਿਆਨ ਨਹੀਂ ਸਰਕਾਰ ਦਾ, ਉਹ ਤਾਂ ਕੋਈ ਮੁੱਦੇ 'ਤੇ ਨਹੀਂ ਹੈਗੀ, ਉਹਨੂੰ ਤਾਂ ਉਹ ਮੰਨਦੇ ਹੀ ਨਹੀਂ ਵੀ ਇੱਥੇ ਵੀ ਕੋਈ ਸਾਨੂੰ ਫੈਸਿਲਿਟੀ ਲੋਕਾਂ ਨੂੰ ਦੇਣੀ ਚਾਹੀਦੀ ਹੈ। ਸਪੈਸ਼ਲੀ ਲੇਡੀਜ਼ ਬਾਥਰੂਮ ਲਈ ਉਹਨਾਂ ਨੂੰ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ। ਤਾਂ ਉਹ ਪ੍ਰੋਬਲਮ ਇੱਕ ਬੜੀ ਵੱਡੀ ਪ੍ਰੋਬਲਮ ਹੈ ਜਿਨ੍ਹਾਂ 'ਤੇ ਕੰਮ ਕਰਨ ਦੀ ਬੜੀ ਜ਼ਰੂਰਤ ਹੈ ਸੀਰੀਅਸ ਨੋਟ ਦੇ ਉੱਤੇ, ਕਿਉਂਕਿ ਇਹਨੂੰ ਕੋਈ ਬਾਹਲਾ ਵੱਡਾ ਮੁੱਦਾ ਨਹੀਂ ਸਮਝਦੇ। ਉਸ ਤੋਂ ਬਾਅਦ ਹੈ ਵਾਤਾਵਰਨ। ਵਾਤਾਵਰਨ ਦੇ ਵਿੱਚ ਜੇ ਅਗਰ ਤੁਸੀਂ, ਮੈਨੂੰ ਪਤਾ ਨਹੀਂ ਵੀ ਉੱਥੋਂ ਦੇ ਲੋਕਾਂ ਨੇ ਕਦੇ ਨੋਟ ਕੀਤਾ ਕਿ ਨਹੀਂ, ਪਰ ਇਹ ਵੀ ਮਾਨਸਾ ਬਠਿੰਡੇ ਦੇ ਵਿੱਚ ਜਿੰਨੇ ਵੀ ਮੇਨ ਰੋਡ ਨੇ, ਅਗਰ ਤੁਸੀਂ ਉਹਨਾਂ ਦੇ ਉੱਤੇ ਦੇਖਿਆ ਜਾਵੇ ਤਾਂ ਜ਼ਿਆਦਾਤਰ ਟਰੀਜ਼ ਤੁਹਾਨੂੰ ਰੋਡ ਦੇ ਉੱਤੇ ਨਾ, ਜੋ ਪਹਾੜੀ ਕਿੱਕਰਾਂ ਕਹਿੰਦੇ ਆਪਾਂ, ਉਹ ਪਹਾੜੀ ਕਿੱਕਰਾਂ ਹੀ ਮੈਨੂੰ ਦਿਖੀਆਂ ਨੇ। ਉੱਥੇ ਕੋਈ ਜ਼ਿਆਦਾ ਵਧੀਆ ਕੋਈ ਐਸਾ ਟਰੀ ਜੋ ਤੁਹਾਨੂੰ ਦੇਖਣ ਨੂੰ ਸੋਹਣਾ ਲੱਗੇ ਜਾਂ ਵਾਤਾਵਰਨ ਦੇ ਲਈ ਵਧੀਆ ਹੈ, ਕਿਉਂਕਿ ਬਹੁਤ ਸਾਰੇ ਐਸੇ ਟਰੀ, ਐਸੇ ਦਰਖਤ ਉਗਾਏ ਜਾ ਸਕਦੇ ਆ ਜਿਹੜੇ ਵਾਤਾਵਰਨ ਦੇ ਵਿੱਚ ਆਪਾਂ ਨੂੰ ਹੈਲਪ ਕਰਨਗੇ CO2 ਨੂੰ ਘਟਾਉਣ ਦੇ ਵਿੱਚ ਜਾਂ ਉੱਥੋਂ ਦੀ ਹਿਊਮਿਡਿਟੀ ਨੂੰ ਵਧੀਆ ਲੈਵਲ ਦੇ ਵਿੱਚ ਪਹੁੰਚਾਉਣ ਦੇ ਵਿੱਚ। ਅਤੇ ਇਸ ਤਰ੍ਹਾਂ ਲਾਈਕ ਉੱਥੇ ਵੱਖ-ਵੱਖ ਤਰ੍ਹਾਂ ਦੇ ਟਰੀਜ਼ ਦੀ ਜ਼ਰੂਰਤ ਹੈ, ਸਪੈਸ਼ਲੀ ਔਨ the roads. ਅਤੇ ਉੱਥੇ ਆਪਾਂ ਇਹ ਇੱਕ ਮੁੱਦਾ ਉਠਾ ਕੇ ਇਹਦੇ 'ਤੇ ਵਰਕ ਕੀਤਾ ਜਾ ਸਕਦਾ, ਇੱਕ ਪ੍ਰੋਪਰ ਟੀਮ ਬਣਾਈ ਜਾ ਸਕਦੀ ਹੈ, ਜਿਹੜੀ ਇੱਕ ਰਿਸਰਚ ਟੀਮ ਉਹਨਾਂ ਨੂੰ ਹੈਲਪ ਕਰੇਗੀ ਵੀ ਕਿਹੜੇ ਟਰੀਜ਼ ਏਰੀਏ ਦੇ ਹਿਸਾਬ ਨਾਲ, ਧਰਤੀ ਦੇ ਹਿਸਾਬ ਨਾਲ, ਪਾਣੀ ਦੇ ਲੈਵਲ ਦੇ ਹਿਸਾਬ ਨਾਲ ਇੱਥੇ ਲਗਾਏ ਜਾ ਸਕਦੇ ਆ, ਤਾਂ ਜੋ ਜ਼ਿਆਦਾ ਪਾਣੀ ਦੀ ਖਪਤ ਨਾ ਹੋਵੇ ਅਤੇ ਵੱਧ ਤੋਂ ਵੱਧ ਉਹ ਬੈਨੀਫਿਟ ਸੁਸਾਇਟੀ ਨੂੰ ਦੇ ਪਾਉਣ। ਕਿਉਂਕਿ ਓਬਵੀਅਸਲੀ ਅਗਰ ਜ਼ਿਆਦਾ ਟਰੀ ਉੱਥੇ ਲੱਗਣਗੇ ਰੋਡਸ ਦੇ ਉੱਤੇ, ਕਿਸਾਨਾਂ ਨੇ ਵੀ ਅੱਜ ਕੱਲ੍ਹ ਹੁਣ ਆਪਣੇ ਖੇਤਾਂ 'ਚੋਂ ਟਰੀ ਜ਼ਿਆਦਾ ਪੁੱਟਣੇ ਸ਼ੁਰੂ ਕਰਤੇ, ਉਹਨਾਂ ਨੂੰ ਲੱਗਦਾ ਫਸਲਾਂ ਦਾ ਨੁਕਸਾਨ ਹੋ ਰਿਹਾ। ਪਰ ਐਟਲੀਸਟ ਮੇਨ ਰੋਡਸ ਦੇ ਉੱਤੇ, ਕਸਬਿਆਂ ਦੇ ਰੋਡ ਦੇ ਉੱਤੇ ਜਾਂ ਪਿੰਡਾਂ ਨੂੰ ਜਾਂਦੇ ਰੋਡਸ ਦੇ ਉੱਤੇ ਵਧੀਆ ਟਰੀ ਲਗਾਏ ਜਾ ਸਕਦੇ ਆ, ਜਿਨ੍ਹਾਂ ਨਾਲ ਵਾਤਾਵਰਨ ਦੇ ਵਿੱਚ ਕਾਫੀ ਹੈਲਪ ਹੋਏਗੀ। ਅਤੇ ਦੂਸਰਾ ਇਹ ਵੀ ਫਲ ਫਰੂਟਾਂ ਦੀ ਜੋ ਖੇਤੀਬਾੜੀ ਉਹਦੇ ਵੱਲ ਵੀ ਕੋਈ ਜ਼ਿਆਦਾ ਧਿਆਨ ਨਹੀਂ, ਜ਼ਿਆਦਾ ਵਧੀਆ ਉੱਥੇ ਨਹੀਂ ਹੈਗਾ ਸਿਸਟਮ। ਪਹਿਲਾਂ ਮੈਂ ਦੇਖਦਾ ਹੁੰਦਾ ਸੀ ਬਚਪਨ 'ਚ ਕਿੰਨੂਆਂ ਦੀ, ਅੰਗੂਰਾਂ ਦੀ ਫਸਲ ਹੁੰਦੀ ਹੁੰਦੀ ਸੀ। ਅੱਜ ਕੱਲ੍ਹ ਕੋਈ ਇੱਦਾਂ ਦਾ ਦਰਖਤਾਂ ਵਾਲੀ ਜਾਂ ਕੋਈ ਟਰੀਜ਼ ਵਾਲੀ, ਫਲ ਫਰੂਟਾਂ ਵਾਲੀ ਖੇਤੀਬਾੜੀ ਨਹੀਂ ਹੁੰਦੀ। ਉੱਧਰ ਵੀ ਧਿਆਨ ਦਿੱਤਾ, ਕਿਉਂਕਿ ਇੱਕ ਤਾਂ ਉਹਦੇ ਨਾਲ ਬੈਨੀਫਿਟ ਹੋਏਗਾ ਵੀ ਕਿਸਾਨਾਂ ਨੂੰ ਆਪਦੀ ਆਮਦਨੀ ਹੋ ਰਹੀ ਹੈ, ਦੂਜਾ ਇਹ ਵੀ ਇਨਵਾਇਰਮੈਂਟ ਦੇ ਲਈ ਉਹ ਆਪਣੇ ਵਾਤਾਵਰਨ ਦੇ ਲਈ ਹੈਲਪ ਕਰ ਰਹੇ ਨੇ। ਅਤੇ ਅਗਰ ਇੱਦਾਂ ਆਪਾਂ ਟਾਰਗੇਟ ਕਰੀਏ, ਮਤਲਬ ਹਰ ਫੈਮਿਲੀ ਦੇ, ਹਰ ਪਿੰਡ ਦੇ ਵਿੱਚ ਲਗਭਗ 100 ਫੈਮਿਲੀ ਹੈ, ਅਗਰ ਫੈਮਿਲੀ ਹੈਲਪ ਕਰਨਗੀਆਂ, ਬਹੁਤ ਵਧੀਆ ਗੱਲ ਹੈ। ਅਦਰਵਾਈਜ਼ ਉਹਨਾਂ ਨੂੰ ਕੰਸੀਡਰ ਕਰਕੇ ਹਰ ਪਰਿਵਾਰ ਦੇ ਮਗਰ ਅਗਰ ਪੰਜ ਦਰਖਤ ਵੀ ਲਗਾਏ ਜਾਣ over the period of next 5 year, ਤਾਂ ਉੱਥੇ ਕਰੋੜ 2 ਕਰੋੜ ਟਰੀ ਲਗਾਉਣਾ ਕੋਈ ਔਖੀ ਗੱਲ ਨਹੀਂ। ਇਹਨੂੰ ਇੱਕ ਵਧੀਆ ਪ੍ਰੋਜੈਕਟ ਬਣਾ ਕੇ, ਇੱਕ ਪ੍ਰੋਪਰ ਟੀਮ ਬਣਾ ਕੇ ਇਹਤੇ ਵਰਕ ਕੀਤਾ ਜਾ ਸਕਦਾ। ਕੁਛ ਟਰੀ ਐਸੇ ਲਗਾਏ ਜਾ ਸਕਦੇ ਜਿਨ੍ਹਾਂ ਨੂੰ ਕੋਈ ਜ਼ਿਆਦਾ ਸਾਂਭ ਸੰਭਾਲ ਦੀ, ਦੇਖਭਾਲ ਦੀ ਲੋੜ ਨਾ ਹੋਵੇ। ਕੁਛ ਟਰੀ ਮਤਲਬ ਰਿਸਰਚ ਟੀਮ ਦੀ ਐਡਵਾਈਸ ਦੇ ਨਾਲ ਐਸੇ ਲਗਾਏ ਸਕਦੇ ਜਿਨ੍ਹਾਂ ਨੂੰ ਇਨੀਸ਼ੀਅਲੀ 1-2 ਸਾਲ ਤੁਹਾਨੂੰ ਦੇਖਭਾਲ ਕਰਨ ਦੀ ਜ਼ਰੂਰਤ ਹੈ ਤੇ ਉਦੋਂ ਬਾਅਦ ਉਹ ਵੱਡੇ ਟਰੀ ਛੇਤੀ ਹੋ ਪਾਣ। ਤਾਂ ਇੱਦਾਂ ਕਰਕੇ ਆਪਾਂ ਇਨਵਾਇਰਮੈਂਟ ਨੂੰ ਕਾਫੀ ਇੰਪੈਕਟ ਕਰ ਸਕਦੇ ਹਾਂ। ਉਹ ਦੇਖਣ ਨੂੰ ਵੀ ਸਾਫ਼ ਸੁਥਰਾ ਸੋਹਣਾ ਲੱਗੇਗਾ। ਅੱਜ ਕੱਲ੍ਹ ਹੁਣ ਉਹ ਪਹਾੜੀ ਕਿੱਕਰਾਂ ਹੀ ਇਕੱਲੀਆਂ ਆਲੇ ਦੁਆਲੇ ਹੈਗੀਆਂ, ਜਾਂ ਤਾਂ ਆਪਾਂ ਨੂੰ ਉਹਨਾਂ ਨੂੰ ਦੇਖਣ ਦੇ ਯੂਜ਼ ਟੂ ਹੋ ਗਏ, ਸਾਨੂੰ ਹੋਰ ਟਰੀ ਦਾ ਆਪਾਂ ਨੂੰ ਲੱਗਦਾ ਨਹੀਂ ਵੀ ਇਹ ਕੋਈ ਮੁੱਦਾ ਹੈਗਾ। ਅਦਰਵਾਈਜ਼ ਤੁਸੀਂ ਹੋਰ ਏਰੀਆ ਦੇ ਵਿੱਚ ਜਾ ਕੇ ਦੇਖੋ, ਰੋਡ ਦੇ ਉੱਤੇ ਨਿਕਲਦੇ ਆ, ਵੱਖ-ਵੱਖ ਤਰ੍ਹਾਂ ਦੇ ਟਰੀ, ਕੋਈ ਖੁਸ਼ਬੂਦਾਰ ਟਰੀ ਜਾਂ ਕੋਈ ਫਲ ਫਰੂਟਾਂ ਵਾਲੇ ਤਰ੍ਹਾਂ ਤਰ੍ਹਾਂ ਦੇ ਟਰੀ ਲੱਗੇ ਹੋਏ, ਤਾਂ ਦੇਖਣ ਨੂੰ ਅੱਖਾਂ ਨੂੰ ਵੀ ਸੋਹਣਾ ਲੱਗਦਾ ਤੇ ਵਾਤਾਵਰਨ ਲਈ ਵੀ ਬਹੁਤ ਵਧੀਆ। ਤੇ ਇੱਦਾਂ ਦੀ ਆਪਾਂ ਨੂੰ ਮਾਨਸਾ ਬਠਿੰਡੇ ਪੂਰੇ ਏਰੀਏ ਦੇ ਵਿੱਚ, ਸਾਰੇ ਏਰੀਏ ਦੇ ਵਿੱਚ, ਸਾਰੇ ਕੌਂਸਟੀਟੂਐਂਸੀਆਂ ਜਿਹੜੀਆਂ ਹੈਗੀਆਂ ਨੇ ਉੱਥੇ ਵਿਧਾਨ ਸਭਾ ਦੀਆਂ, ਸਾਰਿਆਂ ਦੇ ਵਿੱਚ ਇਹ ਕੰਮ ਕਰਨ ਦੀ ਬੜੀ ਜ਼ਰੂਰਤ ਹੈ। ਤਾਂ ਇਹ 'ਤੇ ਆਪਾਂ ਨੂੰ ਸੀਰੀਅਸ ਨੋਟ 'ਤੇ ਕੰਮ ਕਰਨ ਲਈ ਆਪਾਂ ਤਿਆਰ ਹਾਂ। ਤੁਸੀਂ ਸਾਨੂੰ ਮੌਕਾ ਜ਼ਰੂਰ ਦਿਓ। ਮੇਰਾ ਨਾਮ ਗੁਰਬਰਨ ਸਿੰਘ ਹੈ, ਮੈਂ ਲੋਕ ਸਭਾ ਬਠਿੰਡਾ ਤੋਂ ਆਜ਼ਾਦ ਕੈਂਡੀਡੇਟ ਹਾਂ ਤੇ ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ। ਉਹ 'ਤੇ ਅਗਰ ਤੁਸੀਂ ਵੋਟ ਪਾਓਗੇ ਤਾਂ ਆਪਾਂ ਇਹਨੂੰ ਇੱਕ ਸੀਰੀਅਸ ਨੋਟ 'ਤੇ ਮੁੱਦਾ ਬਣਾ ਕੇ ਇਹ 'ਤੇ ਵਰਕ ਕਰਾਂਗੇ, ਕਿਉਂਕਿ ਅਸੀਂ ਇੱਥੇ ਕੈਨੇਡਾ ਰਹਿੰਦੇ ਹਾਂ, ਇੱਥੇ ਇਨਵਾਇਰਮੈਂਟ ਬੜਾ ਸਾਫ਼ ਸੁਥਰਾ ਹੈ, ਹਵਾ ਪਾਣੀ ਕਾਫੀ ਸਾਫ਼ ਸੁਥਰਾ ਹੈ ਤੇ ਪਾਣੀ ਦਾ ਲੈਵਲ ਵਧੀਆ ਇੱਥੇ। ਤੇ ਇਹੀ ਸਾਰਾ ਕੁਛ ਅਗਰ ਉੱਥੇ ਟਰੀਜ਼, ਮਤਲਬ ਇੱਕ ਤਰ੍ਹਾਂ ਦੇ ਡਾਕਟਰ ਨੇ ਸਾਡੇ, ਅਗਰ ਟਰੀਜ਼ ਉੱਥੇ ਵੱਧ ਤੋਂ ਵੱਧ ਹੋਣਗੇ, ਵਾਤਾਵਰਨ ਸਹੀ ਹੋਏਗਾ, ਤਾਂ ਸਾਨੂੰ ਬਿਮਾਰੀਆਂ ਉੱਦਾਂ ਘੱਟ ਲੱਗਣਗੀਆਂ, ਤਾਂ ਸਾਨੂੰ ਹੋਸਪਿਟਲ ਜਾਣ ਦੀ ਘੱਟ ਜ਼ਰੂਰਤ ਹੈ। ਤਾਂ ਇਹ ਇੱਕ ਤਰ੍ਹਾਂ ਦਾ ਇੱਕ ਪ੍ਰੀਵੈਂਟਿਵ ਡਾਕਟਰ ਆ ਸਾਡਾ, ਜਿਹਦੇ ਨਾਲ ਅਸੀਂ ਆਪਦੀ ਸਿਹਤ ਨੂੰ ਅੱਛਾ ਬਣਾਉਣ ਲਈ, ਵਾਤਾਵਰਨ ਨੂੰ ਅੱਛਾ ਬਣਾਉਣ ਲਈ, ਆਲੇ ਦੁਆਲੇ ਮੌਸਮ ਵਧੀਆ ਬਣਾਉਣ ਲਈ ਕਾਫੀ ਹੈਲਪ ਕਰੂਗਾ। 2-3 ਡਿਗਰੀ ਦਾ ਫਰਕ ਪੈ ਜਾਣਾ ਅਗਰ ਵਾਧੂ ਟਰੀ ਲੱਗਣ ਏਰੀਏ ਦੇ ਵਿੱਚ, ਗਰਮੀ ਦੇ ਵਿੱਚ ਘੱਟ ਜੇ, 2-3 ਡਿਗਰੀ ਟੈਂਪਰੇਚਰ ਘੱਟ ਜਾਏਗਾ। ਬਾਕੀ ਇਹ ਵੀ ਕਈ ਪੰਛੀ ਇਹੋ ਜਿਹੇ ਹੈਗੇ ਜਿਹੜੇ ਆਪਣੇ ਏਰੀਏ ਨੂੰ ਛੱਡ ਕੇ ਚਲੇ ਗਏ, ਕਿਉਂਕਿ ਉੱਥੇ ਟਰੀਜ਼ ਨਾ ਹੋਣ ਕਰਕੇ। ਜਿਵੇਂ ਟਾਹਲੀਆਂ ਦੇਖੀਆਂ ਸੀ ਮੈਂ ਪਹਿਲਾਂ ਬਚਪਨ 'ਚ, ਹੁਣ ਟਾਹਲੀ ਕੋਈ ਬਹੁਤ ਘੱਟ ਦਿਖਦੀ ਹੈ ਤੁਹਾਨੂੰ, ਕਿਉਂਕਿ ਉਹਨੂੰ ਬਿਜ਼ਨਸ ਜਾਂ ਵਪਾਰੀ ਲੋਕਾਂ ਨੇ ਇਸ ਤਰੀਕੇ ਨਾਲ, ਸਰਕਾਰ ਨੇ ਇਸ ਤਰੀਕੇ ਨਾਲ ਪੱਟ ਕੇ ਉਹਨਾਂ ਦਾ, ਮਤਲਬ ਉਹਨਾਂ ਨੂੰ ਪੱਟ ਤਾ, ਤਾਂ ਉਹਨਾਂ ਦਾ ਉਹਦੇ ਨਾਲ ਪੰਛੀ ਵੀ ਚਲੇ ਗਏ। ਕੁਛ ਪੰਛੀ ਜਿਹੜੇ ਪਹਿਲਾਂ ਹੈਲਪ ਕਰਦੇ ਸੀ ਕਿਸਾਨਾਂ ਨੂੰ, ਕੁਛ ਕੀਟਾਣੂ ਜਾਂ ਕੁਛ ਐਸੇ ਕੀੜੇ ਮਕੌੜੇ ਜੋ ਖਾਂਦੇ ਸੀ, ਉਹ ਹੁਣ ਫਸਲਾਂ 'ਤੇ ਮਾਰ ਪੈਂਦੀ ਉਹਦੀ, ਤਾਂ ਉਹ ਸਾਰਾ ਇੱਕ ਈਕੋ ਸਿਸਟਮ ਜੋ ਸਾਈਕਲ ਹੈ, ਉਹ ਪੂਰਾ ਡਿਸਟਰਬ ਹੈ ਉੱਥੇ। ਤਾਂ ਉਹਨੂੰ ਉਹ 'ਤੇ ਵਰਕ ਕਰਨ ਦੀ ਬੜੀ ਜ਼ਰੂਰਤ ਹੈ ਸੀਰੀਅਸ ਨੋਟ 'ਤੇ, ਕਿਉਂਕਿ ਆਪਾਂ ਪੰਛੀਆਂ ਨੂੰ ਉਹੀ ਰਿਸਰਚ ਟੀਮ ਬਣਾ ਕੇ ਉਹੀ ਪੰਛੀ ਜੋ ਛੱਡ ਕੇ ਚਲੇ ਆ, ਜਿਹੜੇ ਅਲੋਪ ਹੋਣ ਦੇ ਕਗਾਰ 'ਤੇ ਨੇ, ਉਹਨਾਂ ਨੂੰ ਵਾਪਸ ਰਿਵਾਈਵ ਕੀਤਾ ਜਾ ਸਕਦਾ। ਤੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ। ਮੈਨੂੰ ਵੋਟ ਤੇ ਸਪੋਰਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।